ਜੇ ਹੱਥ 'ਚ ਫੋਨ ਹੋਵੇ ਨਾ, ਤੇ ਰੋਟੀ ਖਾਣ ਲੱਗਿਆਂ ਇੱਕ ਘੰਟਾ ਲੱਗਦਾ ਹੈ, ਤੇ ਜੇ ਉਹ ਆਪਣਾ ਫੋਨ ਘਰ ਵਾਲੀ ਦੇ ਹੱਥ 'ਚ ਆ ਜੇ ਨਾ, ਤੇ ਰੋਟੀ ਖਾਣ ਨੂੰ ਦੋ ਮਿੰਟ ਲੱਗਦੇ ਆ। ਫੇਰ ਬਣਦੀ ਸਪੀਡ। ਯਾਰ, ਇੱਕ ਤੇ ਆਪਣੇ ਪੰਜਾਬੀ ਨਾ ਪੰਗੇ ਲੈਣ ਤੋਂ ਬਾਜ਼ ਨਹੀਂ ਆਉਂਦੇ। ਹੁਣ ਆਹ ਸੂਰਜ ਨੂੰ ਪਤਾ ਨਹੀਂ ਕਿੰਨੇ ਕੁਛ ਕਹਿ ਤਾ ਵਾ, ਜਿਹੜਾ ਇੰਨਾ ਤਪਿਆ ਫਿਰਦਾ। ਗਰਮੀ ਬਾਹਲੀ ਕਰਤੀ ਉਹਨੇ। ਸੋਚਿਆ ਸੀ ਕਿ ਜ਼ਿੰਦਗੀ 'ਚ ਕੁਛ ਵੱਡਾ ਕਰਾਂਗਾ, ਹੋਰ ਤੇ ਕੁਛ ਹੋਇਆ ਨਹੀਂ, ਪਰ ਸਾਲਾ ਢਿੱਡ ਬੜਾ ਵੱਡਾ ਹੋ ਗਿਆ। ਵੈਸੇ ਗਰਮੀਆਂ ਦਾ ਵੀ ਇੱਕ ਗੱਲੋਂ ਫਾਇਦਾ ਹੀ ਆ, ਕਿਉਂਕਿ ਗਰਮੀਆਂ 'ਚ ਠੰਡ ਨਹੀਂ ਲੱਗਦੀ।